Welcome back and ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਕੱਲ੍ਹ ਆਪਣਾ ਕੁਐਸਚਨ ਆਨਸਰ ਸੈਸ਼ਨਸ ਚੱਲਦੇ ਰਹਿੰਦੇ ਆ, ਤੇ ਅਗਰ ਮੈਂ ਸਾਰੇ ਕੁਐਸਚਨਸ ਇੱਕੋ ਹੀ ਸੈਸ਼ਨ ਦੇ ਵਿੱਚ ਕਵਰ ਕਰਨਾ ਚਾਹਾਂ ਤੇ ਬਹੁਤ ਸਾਰੇ ਲੋਕੀ ਇੱਦਾਂ ਦੇ ਹੈ ਜਿਹੜੇ ਕਹਿੰਦੇ ਤਾਂ ਹੈ ਕਿ ਇੱਕੋ ਹੀ ਸੈਸ਼ਨ ਦੇ ਵਿੱਚ ਤੁਸੀਂ ਕੰਪਲੀਟ ਕਰ ਸਕਦੇ ਹੋ, ਲੇਕਿਨ ਫਿਰ ਜਦੋਂ ਅਸੀਂ ਦੇਖਦੇ ਹਾਂ ਤੇ ਉਹਨੂੰ ਪ੍ਰੋਪਰ ਨਹੀਂ ਦੇਖ ਪਾਉਂਦੇ। ਸੋ ਇਸ ਕਰਕੇ ਆਪਾਂ ਇੱਕ ਛੋਟਾ ਜਿਹਾ ਇਹਦੇ ਵਿੱਚ ਚੇਂਜ ਕੀ ਕੀਤਾ ਕਿ ਛੋਟੇ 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 ਸ਼ਾਰਟਸ ਔਰ ਰੀਲਸ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤਾਂ ਕਿ 1 ਮਿੰਟ ਦੇ ਵਿੱਚ ਜਾਂ 2 ਮਿੰਟ ਦੇ ਵਿੱਚ ਜਾਂ ਕਈ ਵਾਰ 3 ਤੋਂ 4 ਮਿੰਟ ਦਾ ਸੈਸ਼ਨ ਵੀ ਹੋ ਜਾਂਦਾ ਹੈ, ਉਹਦੇ ਵਿੱਚ ਕਮ ਸੇ ਕਮ ਤੁਹਾਨੂੰ ਪ੍ਰੋਪਰ ਉਹਦਾ ਆਨਸਰ ਵੀ ਮਿਲ ਜਾਵੇ ਔਰ ਤੁਹਾਡੇ ਕੰਸਰਨਸ ਵੀ ਕਲੀਅਰ ਹੋ ਜਾਣ। ਸੋ ਇੱਕ ਕੁਐਸਚਨ ਸਾਡੇ ਕੋਲ ਆਇਆ ਸੀ ਕਿ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਸੀ ਕਿ ਜਿਵੇਂ ਦਵਾਈਆਂ ਤੋਂ ਹਰ ਕੋਈ ਜਿਹੜਾ ਭੱਜਣਾ ਚਾਹੁੰਦਾ ਆ, ਪਰ ਵਿਸ਼ਵਾਸ ਵੀ ਦਵਾਈਆਂ ਤੇ ਹੀ ਆ, ਮਾਈਂਡਸੈਟ ਕਿਵੇਂ ਕੀਤਾ ਜਾਵੇ ਕਿ ਇਹਦੀ ਸਭ ਤੋਂ ਪਹਿਲੀ ਪ੍ਰੋਸੈਸ ਮਾਈਂਡਸੈਟ ਨੂੰ ਕੀ ਹੈਗੀ ਹੈ ਠੀਕ ਕਰਨ ਦੀ। ਓਕੇ, ਸੋ ਇਹ ਕੁਐਸਚਨ ਸਾਨੂੰ ਇਹ ਕਹਿੰਦਾ ਸੀ, ਗੱਲ ਤਾਂ ਬਹੁਤ ਵਧੀਆ ਹੈਗੀ ਹੈ ਕਿ ਦਵਾਈਆਂ ਵੀ ਛੱਡਣੀਆਂ ਚਾਹੁੰਦੇ ਆ, ਬਹੁਤ ਲੋਕੀ ਅਵੇਅਰ ਹੈ ਕੁਦਰਤ ਦੇ ਨਾਲ, ਨੈਚੁਰੋਪੈਥੀ ਦੇ ਨਾਲ, ਕਿ ਅਸੀਂ ਜਿਹੜਾ ਹੈ ਆਪਣੇ ਆਪ ਨੂੰ ਕੁਦਰਤੀ ਢੰਗ ਦੇ ਨਾਲ ਹੀ ਠੀਕ ਕਰਨਾ ਹੈ। ਲੇਕਿਨ ਫਿਰ ਵਿਸ਼ਵਾਸ ਵੀ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਦਵਾਈਆਂ ਤੇ ਹੀ ਹੈ। ਮਾੜਾ ਜਿਹਾ ਸਿਰ ਦੁਖਦਾ, ਪੈਰਾਸੀਟਾਮੋਲ ਦੇ ਦਿਓ, ਜਾਂ ਮੈਂ ਹੋਰ ਅਦਰ ਕੰਪਨੀਜ਼ ਦੇ ਨਾਮ ਨਹੀਂ ਲੈਣਾ ਚਾਹੂੰਗੀ, ਜੋ ਵੀ ਆਪਾਂ ਡੋਜ਼ ਘਰਾਂ ਦੇ ਵਿੱਚ ਰੱਖੀ ਹੁੰਦੀ ਆ, ਉਹ ਖਾਂਦੇ ਰਹਿੰਦੇ ਹਾਂ। ਸੋ ਵਾਈ, ਕਿਉਂ? ਇਹ ਗੱਲ ਬਿਲਕੁਲ ਠੀਕ ਹੈਗੀ ਹੈ, ਫਿਰ ਦਵਾਈਆਂ ਤੇ ਵਿਸ਼ਵਾਸ ਕਿਉਂ ਆ ਜੇ ਆਪਾਂ ਨੈਚੁਰੋਪੈਥੀ ਨੂੰ ਲੈ ਕੇ ਅਵੇਅਰ ਆ? ਹੁਣ ਕਈ ਲੋਕੀ ਇਹਦੇ ਵਿੱਚ ਇਹ ਕਹੋਗੇ ਕਿ ਫਸਟ ਏਡ ਤਾਂ ਸਾਨੂੰ ਐਲੋਪੈਥੀ ਨਾਲ ਹੀ ਮਿਲਦੀ ਹੈ, ਇਹ ਨੈਚੁਰੋਪੈਥੀ 'ਚ ਕੋਈ ਫਸਟ ਏਡ ਨਹੀਂ ਹੈਗੀ, ਤਾਂ ਇਹਦੇ ਵਿੱਚ ਤੁਸੀਂ ਬਿਲਕੁਲ ਰੋਂਗ ਹੋ। ਨੈਚੁਰੋਪੈਥੀ 'ਚ ਵੀ ਫਸਟ ਏਡ ਹੁੰਦੀ ਹੈ। ਮੈਂ ਖੁਦ ਇਹਦੀ ਪ੍ਰੈਕਟੀਕਲ ਐਗਜ਼ਾਮਪਲ ਆ ਤੁਹਾਡੇ ਮੂਹਰੇ ਕਿ ਮੈਂ ਦਵਾਈਆਂ ਨੂੰ ਬਿਲਕੁਲ ਵੀ ਟੱਚ ਨਹੀਂ ਕਰਦੀ, ਚਾਹੇ ਕਦੀ ਮੇਰਾ ਸਿਰ ਦੁਖੇ, ਮੈਨੂੰ ਬੁਖਾਰ ਹੋਵੇ। ਵੈਸੇ ਤਾਂ ਅਗਰ ਅਸੀਂ ਰੱਬ ਦੇ ਅੱਗੇ ਹੱਥ ਜੋੜੀਦੇ ਆ ਕਿ ਸਭ ਸਿਹਤ ਪੱਖੋਂ ਵਧੀਆ ਰਹਿਣ, ਤੇ ਫਿਲਹਾਲ ਮੈਂ ਵੀ ਬਿਲਕੁਲ ਠੀਕ ਹੈਗੀ ਹਾਂ, ਲੇਕਿਨ ਇਹ ਕੋਈ ਮਤਲਬ ਨਹੀਂ ਹੈ ਕਿ ਡਾਕਟਰਸ, ਡਾਈਟੀਸ਼ੀਅਨਸ ਜਿਹੜੇ ਬਿਮਾਰ ਨਹੀਂ ਪੈਂਦੇ। ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਰਹਿੰਦੀ ਹਾਂ, ਬਿਮਾਰ ਪੈ ਜਾਂਦੇ ਹੈ, ਲੇਕਿਨ ਅਸੀਂ ਇਹਨਾਂ ਚੀਜ਼ਾਂ ਤੇ ਰੈਗੂਲਰ ਸਟੱਡੀਜ਼ ਕਰਦੇ ਹਾਂ। ਜਿਵੇਂ ਮੈਂ ਤੁਹਾਨੂੰ ਵੀ ਕਹਿੰਦੀ ਰਹਿੰਦੀ ਹਾਂ ਕਿ ਜ਼ਰੂਰ ਕੋਈ ਵੀ ਚੀਜ਼ ਲੈ ਕੇ ਆਉਂਦੇ ਹੋ, ਉਹਦੇ ਬਾਰੇ ਗੂਗਲ ਤੇ ਜਾਂ ਬੁੱਕਸ 'ਚ ਜ਼ਰੂਰ ਉਹਦੇ ਆਨਸਰ ਲੱਭਿਆ ਕਰੋ। ਜੇ ਨਹੀਂ ਲੱਭਦੇ ਤਾਂ ਸਾਨੂੰ ਦੱਸਿਆ ਕਰੋ, ਅਸੀਂ ਤੁਹਾਡੇ ਨਾਲ ਇਸ ਬਾਰੇ ਜਿਹੜਾ ਡਿਸਕਸ ਜ਼ਰੂਰ ਕਰਾਂਗੇ। ਸੋ ਦਵਾਈਆਂ ਵੱਲ ਨਾ ਭੱਜੋ। ਹੁਣ ਇਹਦੇ 'ਚ ਮਾਈਂਡ ਸੈਟ ਨੂੰ ਸਹੀ ਕਰਨ ਦਾ ਕਿੱਦਾਂ ਹੈਗਾ? ਸਭ ਤੋਂ ਪਹਿਲਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤੁਹਾਨੂੰ ਇਹਦੇ ਵਿੱਚ will power strong ਕਰਨ ਦੀ ਜ਼ਰੂਰਤ ਹੈ। ਆਪਣੀ ਬਾਡੀ ਨੂੰ ਸੈਂਸਿਟਿਵ ਨਾ ਬਣਾਓ। ਸੈਂਸਿਟਿਵ ਬਾਡੀ ਤੁਹਾਨੂੰ ਹਮੇਸ਼ਾ ਜਿਹੜੀ ਹੈ ਉਹ ਨੈਗੇਟਿਵ ਵਾਲੇ ਪਾਸੇ ਲੈ ਕੇ ਜਾਊਗੀ। ਹੁਣ ਤੁਸੀਂ ਕਿੰਨੇ ਕੋਟਸ ਪੜ੍ਹਦੇ ਹੋ, ਕਿੰਨੇ ਇੰਸਪਾਇਰੇਸ਼ਨ ਵਾਲੇ ਮੈਸੇਜਿਸ ਪੜ੍ਹਦੇ ਹੋ, ਜਿਹਦੇ 'ਚ ਇਹ ਲਿਖਿਆ ਜਾਂਦਾ ਹੈ ਕਿ ਦੇਖੋ, ਆਪਣੇ ਆਪ ਨੂੰ ਕੰਫਰਟ ਜ਼ੋਨ 'ਚੋਂ ਕੱਢੋ, ਕੰਫਰਟ ਜ਼ੋਨ 'ਚੋਂ ਕੱਢੋ ਔਰ ਇਹਨੂੰ ਇੱਕ ਵਧੀਆ ਜ਼ੋਨ 'ਚ ਲੈ ਕੇ ਜਾਓ, ਤੁਸੀਂ ਹਾਰਡ ਵਰਕ ਕਰੋ ਔਰ ਸਕਸੈਸ ਜ਼ਰੂਰ ਮਿਲੂਗੀ। ਪੜ੍ਹਦੇ ਹੋ ਕਿ ਨਹੀਂ? ਸਭ ਨੇ ਪੜ੍ਹਿਆ ਹੋਣਾ ਨਾ ਇਹ। ਸੇਮ ਐਜ਼ it is ਇਹੀ ਚੀਜ਼ ਹੈ ਮਾਈਂਡ ਸੈਟ।
ਮਾਈਂਡਸੈਟ ਦਾ ਸਭ ਤੋਂ ਪਹਿਲਾ ਰੂਲ ਕੀ ਹੈ ਕਿ ਆਪਣੇ ਆਪ ਨੂੰ ਸੈਂਸਿਟੀਵਿਟੀ ਚੋਂ ਕੱਢੋ। ਹਾਏ, ਅਗਰ ਇੱਦਾਂ ਹੋ ਗਿਆ ਤਾਂ ਮੈਂ ਫਿਰ ਕੀ ਕਰੂੰਗੀ, ਇੱਦਾਂ ਹੋ ਗਿਆ ਤਾਂ ਮੈਂ ਕੀ ਕਰੂੰਗਾ, ਇੱਥੇ ਮੈਨੂੰ ਕੋਈ BP ਲੋ ਹੋ ਗਿਆ, ਮੈਨੂੰ ਚੱਕਰ ਆ ਗਿਆ, ਮੈਂ ਡਿੱਗ ਗਿਆ, ਮੈਨੂੰ ਕੁਛ ਬਾਂਹ ਦਰਦ ਹੋਣ ਲੱਗ ਗਈ, ਗੋਡਾ ਦੁਖ ਗਿਆ, ਮੈਂ ਚੱਲ ਨਹੀਂ ਪਾਊਂਗਾ ਜਾਂ ਮੈਂ ਚੱਲ ਨਹੀਂ ਪਾਊਂਗੀ। ਕਿੰਨੇ ਤਰੀਕੇ ਦੇ ਸਾਡੇ ਰਿਐਕਸ਼ਨਸ ਹੈ ਬਾਡੀ ਦੇ ਜਿਹੜੇ ਇੱਦਾਂ ਇੱਕਦਮ ਹੋ ਜਾਂਦੇ ਆ, ਬਟ ਅਸੀਂ ਇਹਨੂੰ ਇੱਦਾਂ ਹੀ ਆਪਣੇ ਦਿਮਾਗ 'ਤੇ ਲੈ ਲੈਂਦੇ ਹਾਂ, ਦਵਾਈਆਂ ਵੱਲ ਭੱਜੀ ਜਾਂਦੇ ਹਾਂ। That is sensitivity to your body. ਆਪਣੇ ਆਪ ਨੂੰ ਸੈਂਸਿਟਿਵ ਕਰਨਾ ਬੰਦ ਕਰੋ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਇੰਨੀ will power strong ਕਰ ਲਓ ਕਿ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਆ ਗਈ ਹੈ, it's okay, ਆ ਗਈ ਹੈ ਤਾਂ ਕਵਰ ਵੀ ਹੋ ਜਾਊਗੀ। ਸੁਣਿਆ ਨਾ ਸਭ ਨੇ ਕਿ ਜਦੋਂ ਕੋਈ ਸਮੱਸਿਆ ਆਉਂਦੀ ਹੈ ਤਾਂ ਉਹਦਾ ਸੋਲਿਊਸ਼ਨ ਵੀ ਨਾਲ ਹੀ ਰੱਬ ਲਿਖ ਕੇ ਭੇਜਦਾ। ਸੋ ਜੇ ਸਮੱਸਿਆ ਯਾਨੀ ਕਿ ਪ੍ਰੋਬਲਮ, ਡਿਸੀਜ਼, ਬਿਮਾਰੀ ਆ ਗਈ ਹੈ ਤਾਂ ਉਹਦਾ ਸੋਲਿਊਸ਼ਨ ਵੀ ਨਾਲ ਹੀ ਆਇਆ, ਉਹਦੀ ਫਿਕਰ ਨਾ ਕਰੋ। ਜੇ ਕੋਈ ਚੀਜ਼ ਸਾਡੀ ਬਾਡੀ ਦੇ ਅੰਦਰ ਜਿਹੜੀ ਆ ਗਲਤ ਐਂਟਰ ਹੋ ਗਈ ਹੈ, ਆਪਾਂ ਗਲਤ ਫੂਡ ਖਾ ਲਿਆ ਤੇ ਉਹਨੂੰ ਜਿਹੜਾ ਆ ਉਹਨੂੰ ਸਹੀ ਕਰਨ ਦਾ ਰਸਤਾ ਵੀ ਸਾਡਾ ਫੂਡ ਹੀ ਹੈਗਾ, ਇਹਨੂੰ ਮੰਨ ਕੇ ਚੱਲੋ। ਦੂਸਰੇ ਨੰਬਰ 'ਤੇ ਫੇਥ, ਆਪਣੇ ਉਸ ਰੱਬ ਤੇ, ਉਸ ਸੱਚੇ ਪਾਤਸ਼ਾਹ 'ਤੇ, ਜਿਹੜੇ ਵੀ ਤੁਹਾਡੇ ਤੁਸੀਂ ਆਪਣੇ ਗੁਰੂ ਮਹਾਰਾਜ ਜੀ ਨੂੰ ਮੰਨਦੇ ਹੋ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਜਿਹੜੀ ਕਰਦੇ ਹੋ ਹਰ ਰੋਜ਼ ਆਪਣੀ ਸਿਹਤ ਲਈ, ਆਪਣੇ ਘਰ ਪਰਿਵਾਰ ਲਈ, ਆਪਣੇ ਨੀਅਰ ਡੀਅਰ ਵਨਸ ਲਈ, ਤੇ ਉਹਨਾਂ 'ਤੇ ਵਿਸ਼ਵਾਸ ਵੀ ਰੱਖੋ ਕਿ ਉਹ ਕੁਦਰਤ ਹੈ, ਉਹ ਕੁਦਰਤ ਸਾਡੇ ਜਿਹੜੀ ਜਿਹਨੇ ਸਾਡੇ ਸਰੀਰ ਨੂੰ ਇੰਨੀ ਸੰਰਚਨਾ ਕੀਤੀ ਹੈ, ਉਹਨੂੰ ਪਤਾ ਕਿ ਕਿਹੜੀ ਚੀਜ਼ ਵਧੀਆ ਹੈ। ਜਿਹੜੀ ਚੀਜ਼ ਖਾਓਗੇ ਉਹਦਾ ਰਿਐਕਸ਼ਨ ਉੱਦਾਂ ਦਾ ਮਿਲੂਗਾ। ਚੰਗੀ ਖਾਓਗੇ ਚੰਗਾ ਰਿਐਕਸ਼ਨ ਮਿਲੂਗਾ, ਮਾੜੀ ਖਾਓਗੇ ਤਾਂ ਮਾੜਾ ਰਿਐਕਟ ਕਰੂਗੀ। ਸੋ ਫੂਡ ਹੀ ਹਾਰਮ ਕਰਦਾ, ਫੂਡ ਹੀ ਹੀਲ ਕਰਦਾ, ਠੀਕ ਹੈ। ਫੂਡ ਹਾਰਮ ਕਰਦਾ ਅਤੇ ਫੂਡ can heal, food ਹੀ ਤੁਹਾਨੂੰ ਸਹੀ ਵੀ ਕਰ ਸਕਦਾ। ਇਹ ਮਾਈਂਡ 'ਚ ਬਿਠਾ ਲਓ। ਸਭ ਤੋਂ ਪਹਿਲਾਂ ਦੱਸੋ ਕੀ ਦੱਸਿਆ ਸੀ? ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ will power strong ਕਰੋ, ਕੌਨਸ਼ੀਅਸ ਰਹੋ, ਸੈਂਸਿਟੀਵਿਟੀ ਨੂੰ ਬਾਡੀ 'ਚੋਂ ਬਾਹਰ ਕੱਢ ਦਿਓ। ਦੂਸਰੇ ਨੰਬਰ 'ਤੇ ਕੀ ਦੱਸਿਆ? ਫੇਥ, ਵਿਸ਼ਵਾਸ ਉਸ ਸੱਚੇ ਪਾਤਸ਼ਾਹ 'ਤੇ, ਉਸ ਰੱਬ 'ਤੇ, ਠੀਕ ਹੈ, ਉਸ ਵਾਹਿਗੁਰੂ ਜੀ 'ਤੇ, ਜਿਨ੍ਹਾਂ ਨੇ ਤੁਹਾਨੂੰ ਇਸ ਦੁਨੀਆ 'ਚ ਆਉਣ ਦਾ ਮੌਕਾ ਬਖਸ਼ਿਆ। ਤੀਜਾ ਨੰਬਰ ਤੁਹਾਡੀ ਪੇਸ਼ੈਂਸ, ਤੁਹਾਡਾ ਸਬਰ। ਕੋਈ ਜਾਦੂ ਮੰਤਰ ਤਾਂ ਹੈ ਨਹੀਂ ਕਿ ਫਟਾਫਟ ਆਪਾਂ ਕੋਈ ਚੀਜ਼ ਖਾਧੀ ਤਾਂ ਸਾਨੂੰ ਉਹ ਰਿਐਕਟ ਹੋਵੇ ਅਤੇ ਆਪਾਂ ਬਿਲਕੁਲ ਠੀਕ ਹੋ ਜਾਈਏ। ਟਾਈਮ ਲੈਂਦੀ ਹੈ, ਤੁਹਾਡੇ ਸਬਰ ਦੀ ਜੱਜਮੈਂਟ ਹੁੰਦੀ ਹੈ। ਉਹ ਸਬਰ ਹੀ ਤੁਹਾਡੀ will power ਹੈ, ਉਹ ਸਬਰ ਹੀ ਤੁਹਾਡਾ ਵਿਸ਼ਵਾਸ ਹੈ ਔਰ ਉਸ ਸਬਰ 'ਤੇ ਹੀ ਸਾਡੀ ਬਾਡੀ, ਸਾਡਾ ਮਾਈਂਡ ਔਰ ਇਹ ਪੂਰੀ ਦੁਨੀਆ ਟਿਕੀ ਹੈ। ਸੋ ਚੌਥੇ ਨੰਬਰ 'ਤੇ ਆਉਂਦੀ ਤੁਹਾਡੀ ਸੈਟਿਸਫੈਕਸ਼ਨ। ਸੈਟਿਸਫੈਕਸ਼ਨ, ਹਮੇਸ਼ਾ ਸੰਤੁਸ਼ਟ ਰਹੋ ਹਰ ਚੀਜ਼ ਤੋਂ। ਇਹ ਨਾ ਸੋਚੋ ਕਿ ਰੱਬ ਨੇ ਮੈਨੂੰ ਥੋੜ੍ਹਾ ਦਿੱਤਾ, ਉਹ ਕੋਲ ਜ਼ਿਆਦਾ ਹੈ, ਮੈਂ ਇਹ ਚੀਜ਼ ਕਿੱਦਾਂ ਖਰੀਦਾਂ, ਮਹਿੰਗਾਈ ਬਹੁਤ ਹੈ। ਇਹ ਚੀਜ਼ਾਂ ਪ੍ਰੋਬਲਮ ਨਹੀਂ ਹੈਗੀਆਂ। ਤੁਸੀਂ ਕਮਾ ਰਹੇ ਹੋ, ਤੁਸੀਂ ਖਾ ਰਹੇ ਹੋ, ਤਿੰਨ ਟਾਈਮ ਦੀ ਰੋਟੀ ਖਾ ਰਹੇ ਹੋ, ਤੁਹਾਡੇ ਬੱਚੇ ਖੁਸ਼ ਹੈ, ਕੱਪੜੇ ਖਰੀਦ ਰਹੇ ਹੋ, ਘਰ ਹੈ ਤੁਹਾਡੇ ਕੋਲ, ਤਾਂ you have enough.
ਠੀਕ ਹੈ? ਸੋ ਇਹ ਚੀਜ਼ਾਂ ਮੈਂ ਇਸ ਲਈ ਨਹੀਂ ਕਹਿ ਰਹੀ ਕਿ ਇਹ ਲਿਖੀਆਂ ਲਿਖਾਈਆਂ ਜਾਂ ਮੈਂ ਕਿਤੋਂ ਪੜ੍ਹ ਕੇ ਆਈ ਹਾਂ, ਇਹ ਪ੍ਰੈਕਟੀਕਲੀ ਐਕਸਪੀਰੀਐਂਸਿਸ ਹੈ ਜਿਹੜੇ ਮੈਂ ਹਮੇਸ਼ਾ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਕਦੀ ਵੀ ਕੋਈ ਲਿਖੀ ਲਿਖਾਈ ਗੱਲ ਲੈ ਕੇ ਉੱਤੇ ਬਹੁਤ ਵੱਡੀ ਕੋਈ ਸਪੀਚ ਨਹੀਂ ਦਿੰਦੀ। ਈਵਨ then ਅਗਰ ਮੈਂ ਕਦੀ ਕੋਈ ਕੋਟ ਜਾਂ ਕੋਈ ਇੰਸਪੀਰੇਸ਼ਨਲ ਮੈਸੇਜ ਜਾਂ ਕੋਈ ਮੋਟੀਵੇਸ਼ਨਲ ਮੈਸੇਜ ਪੜ੍ਹਿਆ, ਤੇ ਮੈਂ ਉਸ 'ਤੇ ਪ੍ਰੋਪਰ ਇੱਕ ਜਿਹੜੀ ਆ ਵਧੀਆ ਆਪਣੇ ਐਕਸਪੀਰੀਅੰਸ ਨਾਲ ਇੱਕ ਉਹਦੀ ਸਪੀਚ ਜਿਹੜੀ ਆ ਬਣਾਉਂਦੀ ਹਾਂ। ਜ਼ਰੂਰੀ ਨਹੀਂ ਹੈ ਕਿ ਮੈਂ ਹਮੇਸ਼ਾ ਤੁਹਾਨੂੰ ਹੀ ਮੋਟੀਵੇਟ ਕਰਦੀ ਕਿਉਂਕਿ ਤੁਸੀਂ ਡੀਮੋਟੀਵੇਟ ਹੋ। ਜੇ ਮੈਂ ਖੁਦ ਕਦੀ ਡੀਮੋਟੀਵੇਟ ਹੋ ਜਾਂਦੀ ਹਾਂ ਤਾਂ ਮੈਂ ਆਪਣੀਆਂ ਹੀ ਵੀਡੀਓਜ਼ ਦੇਖਦੀ ਹਾਂ ਕਿ ਹਾਂ ਵੀ ਵਾਕਈ ਜੋ ਮੈਂ ਐਕਸਪੀਰੀਅੰਸ ਕੀਤਾ ਜਾਂ ਐਕਸਪੀਰੀਅੰਸਿਸ ਤੁਹਾਡੇ ਨਾਲ ਸ਼ੇਅਰ ਕੀਤੇ ਹੈ, ਉਹ ਸਹੀ ਹੈਗੇ। ਸੋ ਮਾਈਂਡਸੈਟ ਸਭ ਤੋਂ ਪਹਿਲਾਂ ਇਹੀ ਹੈ ਕਿ ਆਪਣੇ ਆਪ ਨੂੰ ਸੈਂਸਿਟੀਵਿਟੀ ਚੋਂ ਕੱਢੋ, will power strong ਕਰੋ। ਦੂਸਰਾ ਟਿਪ ਹੈਗਾ ਕਿ ਹਮੇਸ਼ਾ ਉਸ ਰੱਬ ਤੇ, ਸੱਚੇ ਪਾਤਸ਼ਾਹ ਤੇ ਵਿਸ਼ਵਾਸ ਰੱਖੋ, ਫੇਥ ਰੱਖੋ। ਤੀਸਰੇ ਨੰਬਰ ਤੇ ਹੈਗਾ ਪੇਸ਼ੈਂਸ ਰੱਖੋ। ਕਿਸੇ ਚੀਜ਼ ਨੂੰ ਵੀ ਸ਼ੁਰੂਆਤ ਕੀਤੀ ਹੈ, ਨੈਚੁਰੋਪੈਥੀ ਹੈ, ਹੋਮਿਓਪੈਥੀ ਹੈ, ਜੋ ਵੀ ਤੁਹਾਡਾ ਦਿਲ ਕਰਦਾ, ਜਿੱਥੇ ਤੁਹਾਨੂੰ ਵਿਸ਼ਵਾਸ ਹੈ ਕਿ ਮੈਨੂੰ ਇਹ ਚੀਜ਼ ਸਹੀ ਕਰ ਸਕਦੀ ਹੈ, ਉੱਤੇ ਵਿਸ਼ਵਾਸ ਰੱਖੋ। ਚੌਥੇ ਨੰਬਰ ਤੇ ਆਉਂਦੀ ਸਾਡੀ ਸੈਟਿਸਫੈਕਸ਼ਨ। ਆਪਣੇ ਆਪ ਨੂੰ ਸੰਤੁਸ਼ਟ ਰੱਖੋ ਹਮੇਸ਼ਾ ਕਿ ਕੋਈ ਚੀਜ਼ ਅਗਰ ਆਪਾਂ ਸ਼ੁਰੂ ਕੀਤੀ ਹੈ, ਉਹ 100% ਸਾਨੂੰ ਇਫੈਕਟ ਕਰੂਗੀ। ਜੋ ਤੁਸੀਂ ਸੋਚ ਲਿਆ, ਉਹ ਚੀਜ਼ ਹੋ ਗਈ। ਸੋਚਣਾ ਤੁਹਾਡਾ ਇੱਕ ਬੀਜ ਬੋਣਾ ਹੈ। ਸੋਚਣਾ ਮੀਨਸ ਤੁਸੀਂ ਇੱਕ ਬੀਜ ਬੋ ਲਿਆ, ਉਹਨੇ ਹੁਣ ਪੂਰਾ ਹੋਣਾ ਹੀ ਹੈ। ਜਦੋਂ ਬੀਜ ਆਪਾਂ ਬੋਤਾ 'ਚ ਪਾਣੀ ਪਾ ਦਿੱਤਾ ਉਹਨੂੰ ਰੈਗੂਲਰ ਉਹਦੀ, ਠੀਕ ਹੈ, ਅਸੀਂ ਚਾਹੇ ਉਹਨੂੰ ਭੁੱਲ ਵੀ ਗਏ 2-4 ਦਿਨ ਜਾਂ 10 ਦਿਨ ਜਾਂ ਮਹੀਨਾ, ਲੇਕਿਨ ਉਹਨੇ ਆਪਣਾ ਇੱਕ ਬੂਟਾ ਜਿਹੜਾ ਗਰੋ ਕਰ ਹੀ ਦੇਣਾ, ਠੀਕ ਹੈ। ਹਾਂ, ਉਹ ਜ਼ਿਆਦਾ ਦੇਰ ਤੱਕ ਚੱਲੇਗਾ ਨਹੀਂ ਕਿਉਂਕਿ ਅਸੀਂ ਉਹਨੂੰ ਪਾਣੀ ਨਹੀਂ ਦਿੱਤਾ, ਉਹਨੂੰ ਪ੍ਰੋਪਰ ਉਹਦੀ ਕੇਅਰ ਨਹੀਂ ਕੀਤੀ, ਠੀਕ ਹੈ। ਤੇ ਇਸ ਕਰਕੇ ਜੋ ਵੀ ਬੀਜ ਤੁਸੀਂ ਬੋਇਆ, ਯਾਨੀ ਕਿ ਜੋ ਵੀ ਤੁਸੀਂ ਇੱਥੇ ਸੋਚ ਲਿਆ, ਉਹ 100% ਇੱਕ ਨਾ ਇੱਕ ਦਿਨ ਜ਼ਰੂਰ ਪੂਰਾ ਹੁੰਦਾ। ਸੋ ਮੇਰੇ ਕਹਿਣ ਦਾ ਕੰਸਰਨ ਇਹ ਹੈ ਕਿ ਸੋਚੋ, ਚੰਗਾ ਸੋਚੋ, ਕਿਸੇ ਲਈ ਵੀ ਚੰਗਾ ਸੋਚੋ, ਆਪਣੇ ਲਈ ਵੀ ਚੰਗਾ ਸੋਚੋ, ਨੈਗੇਟਿਵਿਟੀ ਨੂੰ ਬਾਹਰ ਕੱਢ ਦਿਓ। ਕੋਈ ਚੀਜ਼ ਬੁਰੀ ਹੋ ਗਈ ਤਾਂ ਫਿਰ ਕੀ ਹੋ ਗਿਆ, ਹੋ ਗਈ, ਹੋ ਜੂਗੀ ਸਹੀ, ਠੀਕ ਹੈ। So stay tuned with The Herbal Earth. ਮਿਲਾਂਗੇ ਫਿਰ ਨੈਕਸਟ ਕੁਐਸਚਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।